ਸਰ ਇੱਕ ਯੂਐਸਐਮ ਅੰਬੈਸੀ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ ਕੀ ਪੂਰਾ ਮਾਮਲਾ ਹੈ ਅਤੇ ਕਿੰਨੇ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਇਹ ਸਾਡੇ ਥਾਣੇ 170 ਨੰਬਰ ਐਫਆਈਆਰ ਦਰਜ ਪ੍ਰੀਵਿਅ ਰਿਵੀਜ਼ਨ ਨੰਬਰ 5 ਵਿੱਚ ਇਹ ਯੂਐਸ ਐਮਬੈਸੀ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇੱਕ ਵੀਦ ਸੈਟ ਦਾ ਸੈਟ ਦਾ ਕਠਨ ਕੀਤਾ ਸੀ ਜਿਸ ਨੇ ਆਪਣੇ ਸਰ ਐਡੀਐਸ ਪੀ ਇਨਵੈਸਟੀਗੇਸ਼ਨ ਸਾਥ ਐਸੀਪੀ ਡਿਟੈਕਟਿਵ 1 ਤੇ ਸੀਐਨਆਰ 2 ਨੇ ਬਾਅਦ ਪੋਰਟਲ ਇਹ 7 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਸਰ ਕਿਹੜੀ ਟ੍ਰੈਵਲ ਗਾਰੰਟੀ ਹੈ ਗਾਰੰਟੀ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ ਬਖ ਬਖ ਇਕਲਾ ਤੋਂ ਉਹਦੇ ਪੋਰਟਲ ਹੋਈ ਹੈ ਜਿਹਦੇ ਚ ਇੱਕ ਰੈਡ ਲੀਫ ਤੇ ਰੈਡ ਲੀਫ ਤੇ ਉਹ ਓਵਰ ਸੀ ਪਾਰਟਨਲ এডੂਕੇਸ਼ਨ ਦੇ ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨਾਮਿਨੇਟ ਕਰਕੇ ਪਰਚਾ ਦਰਜ ਕੀਤਾ ਗਿਆ ਸਰ ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਥੋੜਾ ਦੱਸੋ ਜੀ ਕਿਉਂਕਿ ਜਿਹਦੇ ਸੇ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਕਿਸੇ ਕੋਈ ਸਰਟੀਫੀਕੇਟ ਸ਼ੋ ਕੀਤਾ ਗਿਆ ਜਿਹਦੇ ਜਿਹੜੇ ਕੈਂਡੀਡੇਟ ਸੀ ਜਿਹੜਾ ਨੇ ਅਪਲਾਈ ਕੀਤਾ ਸੀ ਐਪਲੀਕੇਂਟ ਨਾ ਉਹਨਾਂ ਨੇ ਮੰਨਿਆ ਕਿ ਇਸ ਇਸ ਨੂੰ ਲੈ ਸਾਡੇ ਕੋਲੋਂ ਜਿਹੜੇ ਕੰਸਲਟੈਂਟ ਆ ਉਹਨਾਂ ਨੂੰ ਲਾਏ ਹੋਣੇ ਸਾਡੇ ਧਿਆਨ 'ਚ ਨਹੀਂ ਆ ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ ਚੱਲ ਰਹੀ ਹੈ ਰੇਡ ਵਗੈਰਾ ਚੱਲ ਰਹੀ ਹੈ ਦੁਸ਼ੇ ਦੀ ਗ੍ਰਿਫਤਾਰੀ ਹੋਈ ਬਾਕੀ ਹੈ ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਢੁਗਾਈ ਨਾ ਪਰਤਾਲ ਕੀਤੀ ਜਾ ਰਹੀ ਹੈ ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਹਨਾਂ ਦੇ ਦਰਾਂਨੇ ਤਫਤੀਸ਼ ਬਚੇ ਜੋ ਸਰ ਇੱਕ ਯੂਐਸ ਐਮ ਐਂਬੈਸੀ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ ਕੀ ਪੂਰਾ ਮਾਮਲਾ ਹੈ ਤੇ ਕਿੰਨੀ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਇਹ ਸਾਡੇ ਥਾਣੇ 170 ਨੰਬਰ ਐਫ ਆਰ ਦਰਜ ਹੋਇਆ ਡਿਵੀਜ਼ਨ ਨੰਬਰ 5 ਵਿੱਚ ਇਹ ਯੂਐਸ ਐਮਬੈਸੀ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ ਮਾਨ ਜੋ ਕਮਿਸ਼ਨਰ ਸਾਹਿਬ ਵੱਲੋਂ ਇੱਕ ਉਹ ਦਸ ਸੈਟ ਦਾ ਸੈਟ ਦਾ ਗਠ ਇਨੇਸਾ ਆਪਣੇ ਐਡੀਸਪੀ ਇਨਵੈਸਟੀਗੇਸ਼ਨ ਸਾਥ ਏਸੀਪੀ ਡਿਟੈਕਟਿਵ ਵਨ ਤੇ ਸੀਐਨ 42 ਨੇ ਬਾਦਪੁਰਤਾਲ ਇਹ ਸੱਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਸਰ ਕੇਰੀ ਟ੍ਰੈਵਲ ਏਜੰਟੀ ਹੈ ਕੈਰੀ ਏਜੰਟ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ ਬਖ ਬਖ ਇਕਲਾ ਤੋਂ ਉਹਦੇ ਚ ਪੜਤਾਲ ਹੋਈ ਹੈ ਜੀ ਚ ਇੱਕ ਰੈਡ ਲੀਫ ਤੇ ਰੈਡ ਲੀਫ ਤੇ ਉਹ ਓਵਰ ਸੀ ਪਾਟਨਡ ਐਜੂਕੇਸ਼ਨ ਦੇ ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨਾਮਿਨੇਟ ਕਰਕੇ ਪਰਚਾ ਦਰਜ ਕੀਤਾ ਗਿਆ ਸਰ ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਥੋੜਾ ਦੱਸੋ ਜੀ ਕਿਉਂਕਿ ਪੜਿਜਕ ਤੇ ਸਰ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਕਿਸੇ ਕੋਈ ਸਰਟੀਫੀਕੇਟ ਸ਼ੋ ਕੀਤਾ ਗਿਆ ਜਿਹਦੇ ਚ ਜਿਹੜੇ ਕੈਂਡੀਡੇਟ ਸੀ ਜਿਹੜਾ ਨੇ ਅਪਲਾਈ ਕੀਤਾ ਸੀ ਐਪਲੀਕੈਂਟ ਨਾ ਉਹਨੇ ਮੰਨਿਆ ਕਿ ਇਸ ਸਿਨੈ ਲਈ ਸਾਡੇ ਕੋਲੋਂ ਜਿਹੜੇ ਕੰਸਲਟੈਂਟ ਆ ਉਹਨਾਂ ਨੂੰ ਲਾਇਏ ਹੋਣੇ ਸਾਡੀ ਤਿਆੰਚ ਨਹੀਂ ਆ। ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਰਤ ਉਪਯੋਗ। ਰੇਡ ਵਗੈਰਾ ਚੱਲ ਰਹੀ ਹੈ। ਰੇਡ ਵਗੈਰਾ ਚੱਲ ਰਹੀ ਹੈ। ਦੋਸ਼ੀ ਦੀ ਗ੍ਰਿਫਤਾਰੀ ਹੋਈ ਬਾਕੀ ਹੈ। ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਢੁਗਾਈ ਦਾ ਪ੍ਰਸਤਾਵ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਹਨਾਂ ਦੇ ਦੌਰਾਨ ਤਕਤੀਸ਼ ਬਚੇ ਜਾਊਗਾ। ਸਰ ਇੱਕ ਯੂਐਸਐਮ ਮੈਸੀਜ ਦੀ ਸ਼ਿਕਾਇਤ ਤੋਂ ਬਾਅਦ ਮਾਮਲਾ ਦਰਜ ਕੀਤਾ ਗਿਆ। ਕੀ ਪੂਰਾ ਮਾਮਲਾ ਹੈ? ਕਿੰਨੀ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ? ਇਸ ਸਬੰਧਾ ਨਾਲ 170 ਨੰਬਰ ਐਫ ਆਈ ਆਰ ਦਰਜ ਪ੍ਰੇਰ ਡਿਵੀਜ਼ਨ ਨੰਬਰ 5 ਵਿੱਚ ਯੂ ਐਸ ਐਮਬੈਸੀ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਸੀ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਇੱਕ ਦਸ ਸੈਟ ਦਾ ਸੈਟ ਦਾ ਕਠਨ ਕੀਤਾ ਸੀ ਜਿਸ ਨੇ ਆਪਣੇ ਐਡੀਸਪੀ ਇਨਵੈਸਟੀਗੇਸ਼ਨ ਸਾਥ ਐਸ ਸੀ ਪੀ ਡਿਟੈਕਟਿਵ 1 ਤੇ ਸੀ ਐਨ 42 ਦੇ ਬਾਅਦ ਪੋਰਟਲ ਇਹ 7 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ ਸਰ ਕਿਹੜੀ ਟ੍ਰੈਵਲ ਜੈਂਟੀ ਹੈ ਕੈਨਡਿਡੇਟ ਹੈਗਾ ਔਰ ਕੀ ਕੀ ਇਹਦੇ ਚ ਜ਼ਿਕਰ ਕੀਤਾ ਗਿਆ ਇਹ ਬਖ ਬਖ ਇਕਲਾ ਤੋਂ ਉਹਦੇ ਇੱਕ ਪੜਤਾਲ ਹੋਈ ਹੈ ਜਿਹਦੇ ਚ ਇੱਕ ਰੈਡ ਲੀਫ ਤੇ ਰੈਡ ਲੀਫ ਤੇ ਉਹ ਓਵਰ ਸੀ ਪਾਟਨਡ ਐਜੂਕੇਸ਼ਨ ਦੇ ਹੈਗੇ ਆ ਤੇ ਇਹਨਾਂ ਦੇ ਸੱਤ ਜਿਹੜੇ ਦੋਸ਼ੀਆਂ ਨੂੰ ਨਾਮਿਨੇਟ ਕਰਕੇ ਪਰਚਾ ਦਰਜ ਕੀਤਾ ਗਿਆ ਸਰ ਕੀ ਇਹਦੇ ਵਿੱਚ ਜ਼ਿਕਰ ਕੀਤਾ ਗਿਆ ਥੋੜਾ ਦੱਸੋ ਜੀ ਕਿਉਂਕਿ ਫਰਿਜਟੇ ਸੇ ਕਿਸੇ ਦਾ ਫੇਕ ਫੰਡਸ ਸ਼ੋ ਕੀਤੇ ਕਿਸੇ ਕੋਈ ਸਰਟੀਫੀਕੇਟ ਸ਼ੋ ਕੀਤਾ ਗਿਆ ਜਿਹਦੇ ਚ ਜਿਹੜੇ ਕੈਂਡੀਡੇਟ ਸੀ ਜਿਹੜਾ ਨੇ ਅਪਲਾਈ ਕੀਤਾ ਸੀ ਐਪਲੀਕੇਂਟ ਨਾ ਉਹਨੇ ਮੰਨਿਆ ਕਿ ਇਸ ਇਸ ਨਿਲਾਏ ਸਾਡੇ ਕੋਲੋਂ ਜਿਹੜੇ ਕੰਸਲਟੈਂਟ ਆ ਉਹਨਾਂ ਨੂੰ ਲਾਏ ਹੋਣੇ ਸਾਡੇ ਧਿਆਨ ਚ ਨਹੀਂ ਆ ਉਹਦੀ ਪੜਤਾਲ ਕਰਨ ਤੋਂ ਬਾਅਦ ਇਹ ਪਰਚਾ ਦਰਜ ਹੋਇਆ ਰੇਡ ਵਗੈਰਾ ਚੱਲ ਰਹੀ ਹੈ ਰੇਡ ਵਗੈਰਾ ਚੱਲ ਰਹੀ ਹੈ ਦੁਸ਼ਮਣ ਦੀ ਗ੍ਰਿਫਤਾਰੀ ਹੋਈ ਬਾਕੀ ਇਹ ਰੇਡ ਐਫਰਟਸ ਕੀਤੇ ਜਾ ਰਹੇ ਆ ਤੇ ਇਹਦੀ ਢੁਗਾਈ ਨਾਲ ਪੜਤਾਲ ਕੀਤੀ ਜਾ ਰਹੀ ਹੈ ਹੋਰ ਵੀ ਜਿਹੜੇ ਤੱਥ ਹੈਗੇ ਜਿਹੜੇ ਸਾਹਮਣੇ ਆਉਂਦੇ ਆ ਤੇ ਉਹਨਾਂ ਦੇ ਦਰਾਂਨੇ ਤਫਤੀਸ਼ ਪਾਚੇ ਜਾਊਗਾ